ਹਾਂਜੀ ਵੀਰੇ, ਜੁੜ ਗਏ ਆ, ਮੌਸਮ ਦੀ ਜਾਣਕਾਰੀ ਲੈ ਕੇ ਆਏ ਆ ਬਾਈ। ਸਭ ਤੋਂ ਪਹਿਲਾਂ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਈ, ਮੈਂ ਤੁਹਾਡਾ ਆਪਣਾ ਦੋਸਤ ਦੱਮੀ ਮੌੜਾਂ ਵਾਲਾ। ਪਿਛਲੇ ਦਿਨਾਂ ਦੇ ਵਿੱਚ ਵੀਰੇ ਮੈਂ ਦੋ ਵੀਡੀਓ ਪਾਈਆਂ ਸੀ, ਇੱਕ ਆਪਾਂ ਲਾਈਵ ਹੋ ਕੇ ਵੀ ਪਾਈ ਸੀ। 3, 4, 5 ਤੇ 6 ਸਤੰਬਰ ਦਾ ਵੀਰੇ ਆਪਾਂ ਤੁਹਾਨੂੰ ਮੌਸਮ ਦੱਸਿਆ ਸੀ। ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀਰੇ ਵੀ 3 ਤੇ 4 ਸਤੰਬਰ ਨੂੰ ਪੰਜਾਬ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ, ਹਰਿਆਣੇ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਤੇ ਰਾਜਸਥਾਨ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਮੀਂਹ ਪੈ ਸਕਦਾ ਬਾਈ। ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨਾ ਮੀਂਹ ਪੈਣਾ ਬਾਈ, ਕਿੱਥੇ ਦਰਮਿਆਨੇ ਤੋਂ ਭਾਰਾ ਮੀਂਹ ਪੈਣਾ, ਕਿੱਥੇ ਹਲਕੇ ਦਰਮਿਆਨੇ ਦੇ ਮੀਂਹ ਦੇ ਨਾਲ ਕਿਤੇ ਕਿਤੇ ਭਾਰੀ ਝੱਟ ਲੱਗਣੀ ਆ, ਇਹ ਤਕਰੀਬਨ ਵੀਰੇ ਆਪਾਂ ਉਹਦੇ ਵਿੱਚ ਸਾਰਾ ਕੁਝ ਦੱਸਤਾ ਸੀ। ਸੋ ਬਾਈ, ਕੱਲ੍ਹ 3 ਸਤੰਬਰ ਨੂੰ ਲਗਭਗ ਪੰਜਾਬ ਦੇ ਵਿੱਚ 80 ਤੋਂ 90% ਏਰੀਏ ਵਿੱਚ ਵੀਰੇ ਮੀਂਹ ਪਿਆ। 20 ਤੋਂ 10% ਕੁ ਏਰੀਆ ਹੋਊਗਾ ਬਾਈ ਜਿੱਥੇ ਤੱਕ ਮੀਂਹ ਨਾ ਪਹੁੰਚਿਆ ਹੋਵੇ, ਮਤਲਬ ਆਪਾਂ ਕਹਿ ਲਓ ਕਣੀ ਕੰਡਾ ਮਾੜਾ ਮੋਟਾ ਹੋਇਆ ਹੋਵੇ ਜਾਂ ਇਕੱਲੀ ਬੱਦਲਵਾਈ ਰਹੀ ਹੋਵੇ। ਨਹੀਂ ਵੀਰੇ, ਅੱਧ ਤੋਂ ਜ਼ਿਆਦਾ ਏਰੀਏ ਦੇ ਵਿੱਚ ਜਿਹੜਾ ਮੀਂਹ ਆ ਵੀਰੇ, ਉਹ ਦੇਖਣ ਨੂੰ ਮਿਲਿਆ। ਰਾਜਸਥਾਨ ਦੀ ਗੱਲ ਕਰੀਏ ਬਾਈ ਤਾਂ ਗੰਗਾ ਨਗਰ, ਹਨੂਮਾਨਗੜ੍ਹ ਹੋ ਗਿਆ, ਇਹਨਾਂ ਦੇ ਵਿੱਚ ਵੀ ਜ਼ਿਆਦਾਤਰ ਥਾਵਾਂ ਤੇ ਮੀਂਹ ਪਹੁੰਚਿਆ, ਪਰ ਅਨੂਪਗੜ੍ਹ ਦੇ ਵਿੱਚ ਬਾਈ ਕਾਫੀ ਏਰੀਏ ਵਿੱਚ ਬਰਸਾਤ ਆ ਜਿਹੜੀ ਕੱਲ੍ਹ ਨਹੀਂ ਦੇਖਣ ਨੂੰ ਮਿਲੀ। ਸੂਰਤਗੜ੍ਹ ਤੇ ਬੀਕਾਨੇਰ ਦੇ ਵੀ ਬਾਈ ਕੁਝ ਕੁ ਏਰੀਏ ਦੇ ਵਿੱਚ ਕੱਲ੍ਹ ਜਿਹੜਾ ਮੀਂਹ ਆ ਵੀਰੇ, ਉਹ ਦੇਖਣ ਨੂੰ ਮਿਲਿਆ। ਹਰਿਆਣੇ ਦੀ ਗੱਲ ਕਰੀਏ ਬਾਈ ਤਾਂ ਹਰਿਆਣੇ ਦੇ ਵੀ ਮਤਲਬ ਲਗਭਗ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਹੋਈ ਆ ਤੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਮਤਲਬ ਆਪਾਂ ਕਹਿ ਲਓ ਵੀ ਨਹੀਂ ਹੋਈ, ਟੁੱਟਵੀਂ ਟਾਵੀਂ ਟੱਲੀ ਆ। ਸੋ ਅੱਜ ਬਾਈ 4 ਸਤੰਬਰ ਨੂੰ ਤੜਕੇ ਤੋਂ ਕੰਮ ਚੱਲੀ ਜਾਂਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਵਿੱਚ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਜਾਂ ਅੰਬਾਲਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਪੰਚਕੂਲਾ ਹੋ ਗਿਆ, ਜਮਨਾ ਨਗਰ ਹੋ ਗਿਆ। ਇਹਨਾਂ ਦੇ ਵਿੱਚ ਵੀਰੇ ਤੜਕਸਾਰ ਤੋਂ ਲੈ ਕੇ ਹੁਣ ਤੱਕ ਕਈ ਥਾਵਾਂ ਦੇ ਵਿੱਚ ਜਿਹੜਾ ਮੀਂਹ ਆ ਵੀਰੇ ਰੁਕ ਰੁਕ ਕੇ ਪੈ ਰਿਹਾ। ਕੈਥਲ ਦੇ ਵਿੱਚ ਤੇ ਕਰਨਾਲ ਦੇ ਵਿੱਚ ਵੀ ਵੀਰੇ ਨਿੱਕੀ ਮੋਟੀ ਟੁੱਟਵੀਂ ਕਾਰਵਾਈ ਹੈ ਜਿਹੜੀ ਉਹ ਤੜਕੇ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਆ। ਜਿਹੜੀ ਇਹ ਅਪਡੇਟ ਆ ਵੀਰੇ, ਇਹ ਹੈਗੀ ਆ ਅੱਜ 4 ਸਤੰਬਰ ਦੀ। ਅੱਜ ਵੀ ਵੀਰੇ ਬੱਦਲ ਬਣੂਗਾ, ਕੱਲ੍ਹ ਵਾਂਗ ਵੱਡੇ ਪੱਧਰ ਤੇ ਬਣ ਸਕਦਾ ਬਾਈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਜਿਵੇਂ ਵੀਰੇ ਕੱਲ੍ਹ ਮੀਂਹ ਨੇ ਦੂਰ ਦੂਰ ਤੱਕ ਮਤਲਬ ਆਪਾਂ ਕਹਿ ਲਓ ਪਹੁੰਚ ਕੀਤੀ ਸੀਗੀ ਤੇ ਜਿਹੜਾ ਮੀਂਹ ਆ ਵੀਰੇ ਉਹ ਦੇਖਣ ਨੂੰ ਮਿਲਿਆ ਸੀ। ਅੱਜ ਵੀ ਵੀਰੇ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਤੇ ਰਾਜਸਥਾਨ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੀਂਹ ਆ ਵੀਰੇ ਉਹ ਦਸਤਕ ਦੇਊਗਾ। ਦੇਊਗਾ ਕਦੋਂ? ਦੁਪਹਿਰ ਤੋਂ ਲੈ ਕੇ ਵੀਰੇ ਰਾਤ ਦੇ ਵਿਚਾਲੇ ਸਿਸਟਮ ਲੱਗਣ ਦੇ ਫੁੱਲ ਚਾਂਸ ਆ ਬਾਈ ਅੱਜ 4 ਸਤੰਬਰ ਨੂੰ। ਜਿਵੇਂ ਫਰੀਦਕੋਟ, ਮੁਕਤਸਰ, ਮੋਗਾ, ਫਾਜ਼ਿਲਕਾ, ਬਠਿੰਡਾ, ਮਾਨਸਾ, ਬਰਨਾਲਾ, ਲੁਧਿਆਣਾ, ਠੀਕ ਆ ਵੀਰੇ, ਜਾਂ ਮਲੇਰਕੋਟਲਾ ਲਾ ਲਓ, SBS ਨਗਰ ਲਾ ਲਓ, ਹੁਸ਼ਿਆਰਪੁਰ ਲਾ ਲਓ, ਜਲੰਧਰ ਲਾ ਲਓ, ਕਪੂਰਥਲਾ ਲਾ ਲਓ, ਗੁਰਦਾਸਪੁਰ ਲਾ ਲਓ, ਪਠਾਨਕੋਟ ਲਾ ਲਓ, ਅੰਮ੍ਰਿਤਸਰ ਲਾ ਲਓ, ਤਰਨਤਾਰਨ ਲਾ ਲਓ ਤੇ ਫਰੀਦਕੋਟ ਤੇ ਫਿਰੋਜ਼ਪੁਰ ਤੇ ਮੋਗਾ, ਠੀਕ ਆ ਵੀਰੇ, ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ, ਇਹਨਾਂ ਦੇ ਜ਼ਿਆਦਾਤਰ ਥਾਵਾਂ ਦੇ ਵਿੱਚ ਵੀਰੇ ਧੁੱਪ ਲੱਗੀ ਵੀ ਆ। ਵਿੱਚ ਦੀ ਕਿਤੇ ਮਾੜਾ ਮੋਟਾ ਬੱਦਲ ਆਉਂਦਾ, ਛਾਂ ਹੋ ਜਾਂਦੀ ਆ ਤੇ ਨਹੀਂ ਧੁੱਪ ਆ ਵੀਰੇ ਜਿਹੜੀ ਵਧੀਆ ਲੱਗੀ ਵੀ ਆ। ਪਰ ਇਹ ਮੈਂ ਜ਼ਿਲ੍ਹੇ ਕਿਉਂ ਬੋਲੇ ਆ ਬਾਈ? ਇਹਨਾਂ ਦੇ ਵਿੱਚ ਵੀਰੇ ਅੱਜ ਵੀ ਸਿਸਟਮ ਲੱਗ ਸਕਦਾ ਕਈ ਥਾਵਾਂ ਦੇ ਵਿੱਚ।
ਦੁਪਹਿਰ ਤੋਂ ਲੈ ਕੇ ਵੀਰੇ ਰਾਤ ਹੋਣ ਤੱਕ ਜਾਂ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਇਹਨਾਂ ਦੇ ਵਿੱਚ ਵੀਰੇ ਕਈ ਥਾਵਾਂ ਦੇ ਵਿੱਚ ਮੀਂਹ ਪਹੁੰਚ ਸਕਦਾ। ਹਲਕੇ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਤਕੜੀ ਝੱਟ ਵੀ ਲੱਗ ਸਕਦੀ ਆ। ਬਠਿੰਡਾ, ਮਾਨਸਾ, ਸਰਸਾ, ਫਤਿਹਾਬਾਦ, ਹਨੂੰਮਾਨਗੜ੍ਹ ਹੋ ਗਿਆ ਵੀਰੇ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਗੰਗਾ ਨਗਰ ਹੋ ਗਿਆ। ਇੱਥੇ ਦਰਮਿਆਨੇ ਤੋਂ ਤਕੜੇ ਮੀਂਹ ਦੇ ਚਾਂਸ ਵੀਰੇ ਅੱਜ ਵੀ ਹੈਗੇ ਆ ਕਈ ਥਾਵਾਂ ਦੇ ਵਿੱਚ। ਤੇ ਬਾਕੀ ਜਿਹੜੇ ਜ਼ਿਲ੍ਹੇ ਬੋਲੇ ਆ ਬਾਈ, ਉਹਨਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਨਾਲ ਕਿਤੇ ਕਿਤੇ ਤਕੜੀ ਜਿਹੜੀ ਝੱਟ ਆ ਵੀਰੇ ਮੀਂਹ ਦੀ, ਉਹ ਲੱਗ ਸਕਦੀ ਆ। ਸੋ 5, 6 ਤੇ 7 ਨੂੰ ਵੀ ਬਾਈ ਕਾਰਵਾਈ ਚੱਲੂਗੀ, ਪਰ 3 ਤੇ 4 ਨਾਲੋਂ ਏਰੀਆ ਥੋੜ੍ਹਾ ਜਿਹਾ ਘਟੂਗਾ। ਬਾਕੀ ਉਹਦੀ ਅਪਡੇਟ ਆਪਾਂ ਕੱਲ੍ਹ ਨੂੰ ਫੇਰ ਪਾ ਦਿਆਂਗੇ ਬਾਈ। ਸੋ ਇੰਨੀ ਕੁ ਤੁਹਾਡੇ ਸਾਹਮਣੇ ਜਾਣਕਾਰੀ ਲੈ ਕੇ ਆਉਣੀ ਸੀ ਬਾਈ ਵੀ ਅੱਜ ਵੀ ਦੁਪਹਿਰੇ ਜਾਂ ਸ਼ਾਮ ਦੇ ਟਾਈਮ ਤੇ ਵੱਡੇ ਪੱਧਰ ਤੇ ਜਿਹੜਾ ਮੀਂਹ ਆ ਵੀਰੇ, ਉਹ ਵਾਪਸੀ ਕਰ ਸਕਦਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਬਾਕੀ ਦੀ ਅਪਡੇਟ ਵੀਰੇ ਆਪਾਂ ਕੱਲ੍ਹ ਨੂੰ ਦੇ ਦਿਆਂਗੇ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।